ਅਰੈਸਟ ਕੀਤੇ ਬੰਦੇ ਇਹਨਾਂ ਨੇ। ਹੁਣ ਕੋਈ ਬੰਦਾ ਆਇਆ, ਇਹਨਾਂ ਨੂੰ ਲੱਖ ਰੁਪਏ ਦਿੱਤਾ ਐਸਐਚਓ ਨੂੰ ਮੇਰੇ ਸਾਹਮਣੇ, ਲੱਖ ਰੁਪਈਆ, ਤੇਰੇ ਬੰਦੇ ਛੱਡ ਦਿੱਤੇ ਮੇਰੇ ਸਾਹਮਣੇ। ਮੈਂ ਕਰੀ ਇਹਨਾਂ ਨੇ ਗੱਲਬਾਤ ਕੀਤੀ ਮੁੰਚੀ ਨਾਲ, ਮੁੰਚੀ ਨੇ ਐਸਐਚਓ ਨਾਲ ਗੱਲ ਕਰਾਈ। ਐਸਐਚਓ ਨਾਲ ਗੱਲ ਕਰਾ ਕੇ ਉਹਨੇ ਕਿਹਾ ਪੱਤਰਕਾਰ ਆਇਆ, ਗੱਡੀ ਵਿੱਚ ਆਇਆ। ਉਹਨੇ ਬਸ ਮੁੰਚੀ ਨਾਲ ਹੈਲੋ ਕੀਤੀ, ਅੰਦਰ ਗਿਆ, ਮੁੰਚੀ ਭੱਜ ਗਿਆ। ਤੁਹਾਡੇ ਪੱਤਰਕਾਰ ਮੈਂ ਜਦੋਂ ਬੁਲਾਏ ਨਾ।
ਸਰ, ਕਾਹਦਾ ਪਰਚਾ ਦਰਜ ਕੀਤਾ ਸੀ?
ਤਿੰਨ ਸੌ ਚੁਰੰਜਾ ਦਾ ਜੀ।
ਤੇ ਜਿਹੜੇ ਉਹਨਾਂ ਨੇ ਕਹਿੰਦੇ ਕਿ ਨਾਮ ਘਰ ਜਾ ਕੇ ਤੁਸੀਂ ਬੰਦੇ ਅਰੈਸਟ ਕਰਕੇ ਆਏ, ਤਿੰਨ ਕਿਉਂ ਛੱਡੇ ਗਏ?
ਨਹੀਂ, ਛੱਡ ਸਕਦੇ ਆ ਜੀ।
ਹਾਂਜੀ, ਬਸ ਹੁਣ ਛੱਡ ਦਿੱਤੇ ਬਾਰਾਂ ਵਜੇ।
ਕੀ ਲੱਗਦਾ ਕੀ ਕੀ ਲੱਗਦਾ ਤੁਹਾਨੂੰ?
ਪੱਤਰ ਉਹ ਮੇਰਾ ਸਹੁਰਾ ਸੀ, ਇੱਕ ਸੱਸ ਸੀ, ਇੱਕ ਨਨਾਣ ਸੀ। ਮੈਨੂੰ ਇਹ ਮੇਰੇ ਸਾਹਮਣੇ ਗੱਲਬਾਤ ਹੋਈ ਹੈ। ਮੈਂ ਆਈ ਹਾਂ ਜਗਤਾਰ ਸਰ ਨੂੰ ਮਿਲਣ ਵਾਸਤੇ। ਮੈਂ ਕਿਹਾ ਮੈਂ ਵੇਖਾਂ ਸਹੀ ਮੇਰੇ ਬੰਦੇ ਜਿਹੜੇ ਦੋਸ਼ੀ ਗ੍ਰਿਫਤਾਰ ਕਰਵਾਏ। ਐਸਐਚਓ ਦੇ ਨਾਲ ਮੁੰਚੀ ਗੱਲ ਕਰ ਰਿਹਾ ਸੀ। ਮੁੰਚੀ ਨੇ ਉਹ ਪੱਤਰਕਾਰ ਨੂੰ ਅੰਦਰ ਲੈ ਗਿਆ। ਅੰਦਰ ਜਾ ਕੇ ਇਹਨਾਂ ਨੇ ਪੈਸਿਆਂ ਦੀ ਗੱਲਬਾਤ ਕੀਤੀ ਤੇ ਨਾਲੇ ਉਹਨਾਂ ਨੇ ਕਿਹਾ ਚੁੱਪ ਚੁੱਪ ਤੇ ਲਾਈਓ ਬੰਦੇ। ਮੈਂ ਸਾਈਡ ਤੇ ਖੜੀ ਸੀ, ਮੈਂ ਸਭ ਕੁਝ ਦੇਖ ਰਹੀ ਸੀ।
ਜੇ ਐਫ ਆਈ ਆਰ ਲਾਂਚ ਹੋ ਜੇ ਤੇ ਉਸ ਤੋਂ ਬਾਅਦ ਅਰੈਸਟਡ ਨੂੰ ਛੱਡਿਆ ਜਾ ਸਕਦਾ ਐਕਿਊਜ਼ਡ?
ਬਿਲਕੁਲ ਬਿਲਕੁਲ ਛੱਡੇ ਜਾ ਸਕਦੇ ਜੀ।
ਤਾਂ ਫਿਰ ਅਗਰ ਦੁਬਾਰਾ ਉਹ ਗ੍ਰਿਫਤਾਰ ਨਾ ਹੁੰਦੇ, ਕਿਤੇ ਆਸੇ-ਪਾਸੇ ਹੋ ਜਾਂਦੇ, ਤੇ ਉਹਦਾ ਜ਼ਿੰਮੇਵਾਰ ਫਿਰ ਕੌਣ ਹੈ?
ਨਹੀਂ, ਕੋਈ ਗੱਲ ਨਹੀਂ ਜੀ। ਚਲੋ, ਪ੍ਰੈਸ ਰਿਪੋਰਟਰ ਵੀ ਆਏ ਹੈਗੇ ਜੀ, ਉਹਨਾਂ ਨੂੰ ਤਾਂ ਛੱਡਤਾ ਆਪਾਂ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਰ, ਮੇਰਾ ਨਾਮ ਪੂਜਾ ਅਰੋੜਾ।
ਹਾਂਜੀ, ਕੀ ਗੱਲ ਹੋਈ ਹੈ ਜੀ ਤੁਹਾਡੇ ਨਾਲ?
ਸਰ, ਮੇਰੇ ਨਾ ਦਸ ਅੱਠ ਦੋ ਹਜ਼ਾਰ ਤੇਈ ਨੂੰ ਨਾ ਝਗੜਾ ਹੋਇਆ ਸੀ। ਮੇਰਾ ਨਾ ਘਰ ਵਾਲਾ ਕਿਸੇ ਲਿਵਿੰਗ ਰਿਲੇਸ਼ਨ 'ਚ ਕਿਸੇ ਲੜਕੀ ਨਾਲ, ਲੋਹਗੜ੍ਹ ਦੀ ਲੜਕੀ ਹੈਗੀ ਆ, ਉਹਦੇ ਨਾਲ ਰਹਿੰਦਾ ਪਿਆ ਤੇ ਮੈਂ ਉਹਨੂੰ ਹੋਟਲ ਲੈ ਕੇ ਦਿੱਤਾ ਸੀ ਚਾਰ ਲੱਖ 'ਚ। ਉਹ ਬਾਹਰੋਂ ਬਾਹਰ ਹੋਟਲ ਦੇ ਪੈਸੇ ਲੈ ਕੇ ਤੇ ਫਰਾਰ ਹੋ ਗਿਆ ਤੇ ਮੈਂ ਉਹਦੇ ਤਾਂ ਕੰਪਲੇਂਟਾਂ ਕੁੰਪਲੇਂਟਾਂ ਦਿੱਤੀਆਂ ਤੇ ਉਹਦੀ ਮਾਂ ਨੇ ਕਿਹਾ ਮੈਂ ਫਾਰਗ ਦੀ ਦਿੱਤੀ ਹੋਈ ਹੈ। ਉਹਦੇ ਅੰਗੇਜ਼ ਨਾਲ ਚਾਰ ਸੌ ਅਠਾਨਵੇਂ ਦਾ ਪਰਚਾ ਹੋਇਆ, ਐਫ ਆਈ ਆਰ ਨੰਬਰ ਬਿਆਸੀ ਵੂਮਨ ਸੈੱਲ 'ਚ। ਉਸ ਤੋਂ ਬਾਅਦ ਮੈਨੂੰ ਨਾ ਇਹਨਾਂ ਦੇ ਘਰ ਗਈ। ਮੇਰਾ ਨਾ ਬੇਟਾ ਸੀ ਸ਼ੋਪ ਨੌਂ ਮਹੀਨੇ ਦਾ, ਇਹਨਾਂ ਕੋਲ ਰਹਿੰਦਾ ਸੀ, ਇਹਨਾਂ ਨੇ ਪਾਲਿਆ ਸੀ ਤੇ ਮੈਂ ਇਹਨਾਂ ਕੋਲੋਂ ਲੈਣ ਗਈ ਤੇ ਮੈਂ ਮਿਲਣ ਜਾਂਦੀ ਸੀ ਤੇ ਇਹਨਾਂ ਨੇ ਮੇਰੇ ਨਾਲ ਹੱਥ ਚਲਾਕੀ ਕਰਤੀ, ਮੇਰੇ ਕੱਪੜੇ ਲੀਰੋ ਲੀਰ ਕਰਕੇ ਮੈਨੂੰ ਬਾਹਰ ਦਿੱਤਾ। ਉੱਥੇ ਮੈਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ। ਉੱਥੇ ਬਾਜਵਾ ਜੀ ਆਏ, ਐਸਆਈ ਬਾਜਵਾ। ਇਹਨਾਂ ਨੇ ਮੈਨੂੰ ਕਿਹਾ ਥਾਣੇ ਆ ਜਾਓ। ਮੈਂ ਤੇ ਥਾਣੇ ਆ ਗਈ, ਦੂਸਰੀ ਪਾਰਟੀ ਆਈ ਨਹੀਂ। ਇਹਨਾਂ ਨੇ ਮੈਂ ਮਹੀਨੇ ਭਰ ਚੱਕਰ ਲਾਉਂਦੀ ਰਹੀ, ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਜਾ ਕੇ ਮੈਂ ਹਾਈ ਕੋਰਟ 'ਚ ਅਹ, ਅਹ, ਕਰ ਦਿੱਤਾ। ਮੈਂ ਕੋਰਟ ਵਿੱਚ ਰਿਟ ਕਰ ਦਿੱਤੀ। ਕੋਰਟ ਵਿੱਚ ਨਾ ਇਹਨਾਂ ਨੂੰ ਮੈਡਮ ਨੇ ਪੁੱਛਿਆ ਏਐਸਆਈ ਨੂੰ ਕਿ ਤੂੰ ਮੌਕੇ ਤੇ ਗਿਆ ਸੀ? ਕਹਿੰਦੇ ਆਹੋ ਗਿਆ ਸੀ। ਕੱਪੜੇ ਫੱਟੇ ਸੀ? ਕਹਿੰਦੇ ਆਹੋ ਫੱਟੇ ਸੀ। ਮਾਰ ਕੁਟਾਈ ਹੋਈ? ਫਿਰ ਤੂੰ ਐਫ ਆਈ ਆਰ ਕਿਉਂ ਨਹੀਂ ਦਿੱਤੀ? ਮੈਨੂੰ ਲਿਖਤੀ ਦੇ। ਇਹਨਾਂ ਨੇ ਕੱਲ ਮੇਰੀ ਐਫ ਆਈ ਆਰ ਕੱਟਤੀ ਕੋਰਟ 'ਚ ਬਚਣ ਵਾਸਤੇ। ਕੋਰਟ 'ਚ ਬਚਣ ਵਾਸਤੇ ਐਫ ਆਈ ਆਰ ਕੱਟ ਦਿੱਤੀ। ਉਸ ਤੋਂ ਬਾਅਦ ਕੀ ਅੱਜ ਮੈਂ ਆਈ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਅਰੈਸਟ ਪਾਓ, ਤਿੰਨੋਂ ਬੰਦੇ ਘਰ ਹੀ ਗਿਆ। ਮੈਂ ਏਐਸਆਈ ਜਗਤਾਰ, ਲੇਡੀ ਕਾਂਸਟੇਬਲ ਇੱਕ, ਅਹ, ਪ੍ਰਦੀਪ ਸਰ ਤੇ ਇੱਕ ਬਾਜਵਾ ਸਰ, ਆਪਾਂ ਚਾਰੋਂ ਜਣੇ ਗਏ ਤੇ ਮੈਂ ਐਕਟਿਵਾ ਤੇ ਆਪਣੀ ਗਈ, ਇਹਨਾਂ ਨੂੰ ਘਰ ਦਿਖਾਇਆ, ਇਹਨਾਂ ਨੇ ਰੇਡ ਕੀਤੀ, ਤਿੰਨੋਂ ਜਣਿਆਂ ਨੂੰ ਚੁੱਕ ਲਿਆ। ਤਿੰਨੋਂ ਜਣਿਆਂ ਨੂੰ ਚੁੱਕ ਲਿਆ। ਛੇ ਵਜੇ ਦਾ ਚੁੱਕਿਆ ਹੋਇਆ ਵਾ ਬੰਦੇ, ਛੇ ਵਜੇ ਦੇ ਅਰੈਸਟ ਕੀਤੇ ਬੰਦੇ ਇਹਨਾਂ ਨੇ। ਹੁਣ ਕੋਈ ਬੰਦਾ ਆਇਆ, ਇਹਨਾਂ ਨੂੰ ਲੱਖ ਰੁਪਏ ਦਿੱਤਾ ਐਸਐਚਓ ਨੂੰ ਮੇਰੇ ਸਾਹਮਣੇ, ਲੱਖ ਰੁਪਈਆ, ਤੇਰੇ ਬੰਦੇ ਛੱਡ ਦਿੱਤੇ।
ਤੁਸੀਂ ਸਬੂਤ ਕਰ ਸਕਦੇ ਲੱਖ ਰੁਪਏ ਏਦਾਂ ਪੁਲਿਸ ਨੂੰ?
ਮੇਰੇ ਸਾਹਮਣੇ ਮੈਂ ਕਰੀ ਇਹਨਾਂ ਨੇ ਗੱਲਬਾਤ ਕੀਤੀ ਮੁੰਚੀ ਨਾਲ, ਮੁੰਚੀ ਨੇ ਐਸਐਚਓ ਨਾਲ ਗੱਲ ਕਰਾਈ। ਐਸਐਚਓ ਨਾਲ ਗੱਲ ਕਰਾ ਕੇ ਉਹਨੇ ਕਿਹਾ ਪੱਤਰਕਾਰ ਆਇਆ, ਗੱਡੀ ਵਿੱਚ ਆਇਆ। ਉਹਨੇ ਬਸ ਮੁੰਚੀ ਨਾਲ ਹੈਲੋ ਕੀਤੀ, ਅੰਦਰ ਗਿਆ, ਮੁੰਚੀ ਭੱਜ ਗਿਆ। ਤੁਹਾਡੇ ਪੱਤਰਕਾਰ ਮੈਂ ਜਦੋਂ ਬੁਲਾਏ ਨਾ।
ਤੇ ਐਫ ਆਈ ਕਾਪੀ ਤੁਹਾਡੇ ਕੋਲ ਹੈ?
ਹਾਂਜੀ, ਐਫ ਆਈ ਆਰ the copy ਮੇਰੇ ਕੋਲ ਹੈ।
ਕੀ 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 ਨਾਮ ਉਹਨਾਂ ਉਹਨਾਂ ਦੇ ਵਿੱਚ?
ਉਹਨਾਂ ਦੇ ਨਾਮ ਹੈ ਐਫ ਆਈ ਆਰ ਦੇ ਵਿੱਚ ਐਫ ਆਈ ਆਰ ਨੰਬਰ ਹਾਂਜੀ
ਜਿਹੜੇ ਤਿੰਨ ਬੰਦੇ ਤੁਸੀਂ ਗ੍ਰਿਫਤਾਰ ਕਰਾਏ ਘਰ ਦੇ ਵਿੱਚੋਂ, ਕੀ ਪੁਲਿਸ ਉਸੇ ਲਈ ਲੈ ਕੇ ਆਈ ਹੈ, ਛੱਡਿਆ ਗਿਆ ਪੁਲਿਸ ਨੇ?
ਹਾਂਜੀ, ਬਸ ਹੁਣ ਛੱਡ ਦਿੱਤੇ ਬਾਰਾਂ ਵਜੇ।
ਕੀ ਲੱਗਦਾ ਕੀ ਕੀ ਲੱਗਦਾ ਤੁਹਾਨੂੰ?
ਪੱਤਰ ਉਹ ਮੇਰਾ ਸਹੁਰਾ ਸੀ, ਇੱਕ ਸੱਸ ਸੀ, ਇੱਕ ਨਨਾਣ ਸੀ। ਮੈਨੂੰ ਮੇਰੇ ਸਾਹਮਣੇ ਗੱਲਬਾਤ ਹੋਈ ਹੈ। ਮੈਂ ਆਈ ਹਾਂ ਜਗਤਾਰ ਸਰ ਨੂੰ ਮਿਲਣ ਵਾਸਤੇ। ਮੈਂ ਕਿਹਾ ਮੈਂ ਵੇਖਾਂ ਸਹੀ ਮੇਰੇ ਬੰਦੇ ਜਿਹੜੇ ਦੋਸ਼ੀ ਗ੍ਰਿਫਤਾਰ ਕਰਵਾਏ। ਐਸਐਚਓ ਦੇ ਨਾਲ ਮੁੰਸ਼ੀ ਗੱਲ ਕਰ ਰਿਹਾ ਸੀ, ਮੁੰਸ਼ੀ ਨੇ ਉਹ ਪੱਤਰਕਾਰ ਨੂੰ ਅੰਦਰ ਲੈ ਗਿਆ। ਅੰਦਰ ਜਾ ਕੇ ਇਹਨਾਂ ਨੇ ਪੈਸਿਆਂ ਦੀ ਗੱਲਬਾਤ ਕੀਤੀ ਤੇ ਨਾਲੇ ਉਹਨਾਂ ਨੇ ਕਿਹਾ ਚੁੱਪ ਚੁੱਪ ਤੇ ਲਾਈਓ ਬੰਦੇ। ਮੈਂ ਸਾਈਡ ਤੇ ਖੜੀ ਸੀ, ਮੈਂ ਸਭ ਕੁਝ ਦੇਖ ਰਹੀ ਸੀ।
ਕੌਣ ਸੀ ਪੱਤਰਕਾਰ, ਕੋ ਪਤਾ ਤੁਹਾਨੂੰ?
ਹਾਂਜੀ, ਜੀਡੀਐਸ ਨਿਊਜ਼ ਵਾਲਾ ਪੱਤਰਕਾਰ ਹੈਗਾ ਵਾ, ਉਹ ਆਪਣੇ ਆਪ ਨੂੰ ਕਹਿੰਦਾ ਮੈਂ ਉਹਦੇ ਤੇ ਵੀ ਡੈਫਾਮੇਸ਼ਨ ਦਾ ਕੇਸ ਪਾਇਆ ਹੋਇਆ। ਉਹ ਆਇਆ, ਉਹਦੀ ਨਾਲ ਸਿਸਟਰ ਆਈ ਸਪਨਾ, ਤੇ ਉਹਨੂੰ ਲੈ ਕੇ ਤੇ ਚਲੇ ਗਏ ਗੱਡੀ ਵਿੱਚ, ਕਹਿੰਦੇ ਥੱਲੇ ਬਹਿ ਕੇ ਲੁਕੇ ਲੁਕੇ।
ਅੱਛਾ, ਹੁਣ ਕੀ ਤੁਹਾਡੀ ਮੰਗ ਹੈ?
ਮੇਰੀ ਇਹੀ ਮੰਗ ਹੈ ਕਿ ਮੇਰੇ ਬੰਦੇ ਅਰੈਸਟ ਕੀਤੇ, ਗ੍ਰਿਫਤਾਰ ਕੀਤੇ ਜਾਣ, ਨਹੀਂ ਤੇ ਐਸ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ। ਇਹਨੇ ਪੈਸੇ ਲਾ ਕੇ ਮੇਰੇ ਦੋਸ਼ੀ ਛੱਡ ਛੱਡ ਦਿੱਤੇ ਆ।
ਕੀ ਲੱਗਦਾ ਪੁਲਿਸ ਇੰਨੀ ਮਕਸਦ ਨਾਲ ਬੰਦੇ ਫੜਦੀ ਹੈ ਜਾਂ ਲੋਕ ਦੱਸਦੇ ਨੇ ਗ੍ਰਿਫਤਾਰੀਆਂ ਕਰਨ ਲਈ ਰਾਤ ਰਾਤ ਬਰਾਤੀ ਰੇਡ ਮਾਰਦੀ?
ਸਰ ਜੇ ਪਰਚਾ ਰਜਿਸਟਰਡ ਹੋਵੇ ਫਿਰ ਤੇ ਬੰਦੇ ਛੱਡ ਹੀ ਨਹੀਂ ਸਕਦੇ। ਜੇ ਪਰਚਾ ਰਜਿਸਟਰ, ਸੀਪੀ ਸਾਹਿਬ ਨੇ ਸੁੱਚ ਆਫ ਹੋ ਗਿਆ, ਡੀਸੀਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ।
ਸਵੇਰੇ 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 ਸਵੇਰੇ
ਏਸੀਪੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਮੈਂ ਹੁਣੇ ਕਹਿਣਾ ਮੈਂ ਜਗਤਾਰ ਸਰ ਨੂੰ ਕਿ ਬੰਦੇ ਅਰੈਸਟ ਕਰ। ਹੁਣੇ ਮੇਰੀ ਏਸੀਪੀ ਸਾਹਿਬ ਨਾਲ ਗੱਲ ਹੋਈ ਹੈ।
ਸਵੇਰੇ ਤੁਸੀਂ ਕਮਿਸ਼ਨਰ ਸਾਹਿਬ ਕੋਲ ਜਾਓਗੇ?
ਬਿਲਕੁਲ ਜਾਵਾਂਗੀ ਸਰ, ਮੇਰੀ ਕੋਰਟ 'ਚ ਤਰੀਕ ਹੈਗੀ ਰਿਟ ਦੀ, ਮੈਂ ਉੱਥੇ ਜਾ ਕੇ ਕਵਾਂਗੀ। ਆਹ ਵੇਖੋ ਮੇਰੇ ਕੋਲ ਵੀਡੀਓ ਹੈ, ਇਹਨਾਂ ਨੇ ਬੰਦੇ ਛੱਡ ਦਿੱਤੇ ਮੇਰੇ,
ਕੀ ਤੁਹਾਡੇ ਕੋਲ ਕਾਹਦੀ ਵੀਡੀਓ ਹੈ?
ਜਿਹੜੇ ਬੰਦੇ ਗ੍ਰਿਫਤਾਰੀ ਪਾਈ ਇਹਨਾਂ ਨੇ।
ਘਰੋਂ ਚੁੱਕ ਕੇ ਜਿਹੜੇ ਲੈ ਕੇ ਆਏ ਨੇ?
ਹਾਂਜੀ, ਇਹ ਵੇਖੋ ਮੇਰੇ ਕੋਲ ਵੀਡੀਓ ਹੈ।
ਠੀਕ ਹੈ, ਠੀਕ ਹੈ, ਓਕੇ।
ਠੀਕ ਹੈ। ਹਾਂ
ਜਗਤਾਰ ਜੀ, ਕੀ ਮਾਮਲਾ ਕੀ ਹੈ ਜਿਹੜਾ ਅ, ਤੁਸੀਂ ਇੱਕ ਵਿਅਕਤੀਆਂ ਨੂੰ ਲੈ ਕੇ ਆਏ ਸੀਗੇ ਤੇ ਕੀ ਮਾਮਲਾ ਕੀ ਹੈ ਜੀ ਸਾਰਾ?
ਇਹ ਨਾ ਇਹ ਪਰਚਾ ਕੀਤਾ ਹਰਜੀਤ ਕੌਰ ਏਐਸਆਈ ਨੇ ਦਰਜ ਜੀ, ਤੇ ਮੈਂ ਉਹਨਾਂ ਦਾ ਸਹਾਇਕ ਹਾਂ ਜੀ।
ਜੀ।
ਤੇ ਅਸੀਂ ਅੱਜ ਅਰੈਸਟ ਕਰਾ ਕੇ ਲਿਆਏ ਸੀਗੇ ਇਹ ਮੋਨਿਕਾ, ਉਹਦੀ ਬੇਟੀ ਨੂੰ ਤੇ ਉਹਦੇ ਹਸਬੈਂਡ ਨੂੰ ਜੀ।
ਜੀ।
ਤੇ ਬਰਾਏ ਪੁੱਛਗਿੱਛ ਉਹਨੂੰ ਉਹਨੂੰ ਫਾਰਗ ਕੀਤਾ ਗਿਆ ਜੀ।
ਸਰ, ਕਾਹਦਾ ਪਰਚਾ ਦਰਜ ਕੀਤਾ ਸੀ?
ਤਿੰਨ ਸੌ ਚੁਰੰਜਾ ਦਾ ਜੀ।
ਤੇ ਜਿਹੜੇ ਉਹਨਾਂ ਨੇ ਕਹਿੰਦੇ ਕਿ ਨਾਮ ਘਰ ਜਾ ਕੇ ਤੁਸੀਂ ਬੰਦੇ ਅਰੈਸਟ ਕਰਕੇ ਆਏ, ਤਿੰਨ ਕਿਉਂ ਛੱਡੇ ਗਏ?
ਨਹੀਂ ਛੱਡ ਸਕਦੇ ਹਾਂ ਜੀ।
ਨਹੀਂ, ਕਿੱਦਾਂ ਛੱਡ ਸਕਦੇ ਜਦੋਂ ਅਰੈਸਟ ਬੰਦੇ ਦੀ ਅ, ਆਪਣਾ ਲੈ ਕੇ ਆਏ, ਪਰਚੇ ਦੇ ਵਿੱਚ ਹੈਗੇ ਆ?
ਜੇ ਇਹ ਜੇ ਐਫ ਆਈ ਆਰ ਲਾਂਚ ਹੋ ਜੇ ਤੇ ਉਸ ਤੋਂ ਬਾਅਦ ਅਰੈਸਟਡ ਨੂੰ ਛੱਡਿਆ ਜਾ ਸਕਦਾ ਐਕਿਊਜ਼?
ਬਿਲਕੁਲ ਬਿਲਕੁਲ ਛੱਡਿਆ ਜਾ ਸਕਦਾ ਜੀ।
ਜੀ। ਤਾਂ ਫਿਰ ਅਗਰ ਦੁਬਾਰਾ ਉਹ ਗ੍ਰਿਫਤਾਰ ਨਾ ਹੁੰਦੇ, ਕਿਤੇ ਆਸੇ-ਪਾਸੇ ਹੋ ਜਾਂਦੇ, ਤੇ ਉਹਦਾ ਜ਼ਿੰਮੇਵਾਰ ਫਿਰ ਕੌਣ ਹੈ?
ਨਹੀਂ, ਕੋਈ ਗੱਲ ਨਹੀਂ ਜੀ। ਚਲੋ ਪ੍ਰੈਸ ਰਿਪੋਰਟਰ ਵੀ ਆਏ ਹੈਗੇ ਜੀ, ਉਹਨਾਂ ਨੂੰ ਤਾਂ ਛੱਡਤਾ ਆਪਾਂ।
ਜੀ।
ਤੇ
ਨਹੀਂ, ਉਹ ਇਲਜ਼ਾਮ ਲਗਾ ਰਹੇ ਆ ਕਿ ਨਾਮ ਪੁਲਿਸ ਨੇ ਪੈਸੇ ਲੈ ਕੇ ਪੈਸੇ ਲੈ ਕੇ ਛੱਡੇ ਆ ਐਸਐਚਓ ਸਾਹਿਬ ਨੇ।
ਪੈਸੇ ਵਗੈਰਾ ਲੈ ਕੇ ਛੱਡਿਆ ਕੁਝ।
ਚਲੋ ਜੀ, ਅੱਜ ਕੱਲ੍ਹ ਜਿਹੜਾ ਯੁੱਗ ਹੈ ਜੀ, ਠੀਕ ਹੈ ਜੀ, ਹਰ ਬੰਦੇ ਕੋਲ ਮੂਵੀ ਹੈ, ਕੈਮਰਾ ਵਾ।
ਜੀ।
ਕੋਈ ਬੰਦਾ ਸ਼ੋਅ ਕਰਦੇ ਕਿ ਇਹ ਪੁਲਿਸ ਅਫਸਰ ਨੇ ਪੈਸੇ ਲਏ ਆ, ਅਸੀਂ ਦੇਣਦਾਰ ਹਾਂ ਜੀ।
ਹੂੰ।
ਜੇ ਕਿਸੇ ਨੇ ਲਏ ਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਫਿਰ ਸਰ ਕਾਰਨ ਕੀ ਰਹੇ ਛੱਡਣ ਦਾ? ਲੇਡੀਜ਼ ਦਾ ਮੰਨ ਸਕਦੇ ਆ, ਜੈਂਟਸ ਹੀ ਉਹਨੂੰ ਵੀ ਛੱਡਿਆ ਗਿਆ ਨਾ।
ਨਹੀਂ, ਕੋਈ ਗੱਲ ਨਹੀਂ, ਆਪਾਂ ਸਵੇਰੇ ਪੁਲਿਸ ਅਫਸਰਾਂ ਨਾਲ ਗੱਲ ਕਰਕੇ ਦੁਬਾਰਾ ਬੁਲਾ ਵੀ ਸਕਦੇ, ਕੋਈ ਗੱਲ ਨਹੀਂ ਜੀ।
ਜੀ।
ਕਿਤੇ ਬੰਦੇ ਬਾਹਰ ਭੱਜ ਗਏ ਤੇ ਫੇਰ ਕੌਣ ਜ਼ਿੰਮੇਵਾਰ ਹੈ?
ਨਹੀਂ, ਇੰਝ ਨਹੀਂ ਹੁੰਦਾ ਜੀ।
ਸਰ, ਜੋ ਆਲਾ ਅਧਿਕਾਰੀ ਉਹਨਾਂ ਨਾਲ ਤੁਹਾਡੀ ਗੱਲ ਹੋਈ ਛੱਡਣ ਤੋਂ ਪਹਿਲਾਂ?
ਬਿਲਕੁਲ ਜੀ, ਮੇਰੇ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ ਜੀ।
ਜੀ।
ਕੀ ਕਹਿੰਦੇ ਹੋ?
ਨਹੀਂ, ਉਹਨਾਂ ਨੇ ਮਤਲਬ ਕਿ ਆਪਣੇ ਅਫਸਰਾਂ ਨਾਲ ਗੱਲ ਕਰਕੇ ਜੀ ਤੇ ਤਾਂ ਹੀ ਮੈਨੂੰ ਹੁਕਮ ਦਿੱਤਾ ਵਾ ਜੀ।
ਤੇ ਬੰਦੇ ਛੱਡ ਦਿਓ।
ਨਹੀਂ, ਬੰਦੇ ਛੱਡ ਨਹੀਂ ਦਿਓ ਜੀ, ਅਸੀਂ ਉਹਨਾਂ ਦੀ ਪੁੱਛਗਿੱਛ ਕਰਕੇ ਤੇ ਉਸ ਤੋਂ ਬਾਅਦ ਫਾਰਗ ਕੀਤਾ ਉਹਨਾਂ ਨੂੰ ਜੀ।
ਕਿੱਥੋਂ ਦੇ ਰਹਿਣ ਵਾਲੇ ਸਰ? ਕੀ ਕੀ ਨਾਮ ਉਹਨਾਂ ਦਾ?
ਇਹ ਮਹਾਜਨ ਹਸਪਤਾਲ ਦੇ ਨਾਲ ਹੈ ਜੀ। ਇੱਕ ਮੋਨਿਕਾ ਹੈ, ਉਹਦਾ ਇੱਕ ਪਤੀ ਹੈ ਤੇ ਨਾਲ ਉਹਦੀ ਬੇਟੀ ਹੈ ਜੀ।
ਜਿਹੜੇ ਤਿੰਨ ਸੌ ਛਿਹੱਤਰ ਦੇ ਪਰਚੇ 'ਚ ਇਨਵੋਲਵ ਆ?
ਤਿੰਨ ਸੌ ਚੁਰੰਜਾ।
ਤਿੰਨ ਸੌ ਤਿੰਨ ਸੌ ਚੁਰੰਜਾ ਦੇ।
ਨਹੀਂ, ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ, ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਠੀਕ ਹੈ ਜੀ।